ਆ ਬਾਬਾ ਜੀ ਆਇਆ ਹੁਣ ਇੱਥੇ ਆਪਣੇ ਭਾਈ ਵਾਲੇ, ਇਹਨਾਂ ਨੇ ਰਹਿਣਾ ਵਾ। ਇਹ ਮਹਾਤਮਾ ਜੀ ਆ, ਨਵੇਂ ਆਏ ਆ ਹੁਣ ਇੱਥੇ। ਬਹੁਤ ਸਾਧੂ ਇੱਥੇ ਰਹਿ ਕੇ ਗਏ ਆ, ਬਹੁਤ ਸਾਧੂ ਬਾਬੇ ਦੇ ਅੱਜ ਹੀ ਆਇਆ। ਆਦੇ ਪਰਕਰਮਾ ਕਰ ਰਹੇ ਆ, ਪਰਕਰਮਾ ਕਰਕੇ ਤੇ ਆਰੇ ਆਰੇ ਖੜੇ ਬਾਬਾ ਜੀ। ਬਾਬਾ ਭਾਈ ਸੁਖਰਾਮ ਦੇ ਸਥਾਨ ਤੇ ਹੁਣ ਇਹਨਾਂ ਨੇ ਰਹਿਣਾ। ਇੱਥੇ ਤਪੱਸਿਆ ਬਹੁਤ ਕਰਦੇ ਆ। ਆਥਣ ਸ਼ਾਮ ਤੇ ਰੋਟੀ ਰਾਟੀ ਮਸਾਂ ਹੀ ਖਵਾਈ ਦੀ ਆ ਇਹਨਾਂ ਨੂੰ ਠਾ ਕੇ ਵੀ ਉੱਠ ਕੇ ਬਾਬਾ ਜੀ ਛਕ ਲਓ, ਪ੍ਰਸ਼ਾਦਾ ਆ ਗਿਆ। ਤੇ ਤਪੱਸਿਆ ਤੇ ਬਹਿ ਜਾਂਦੇ ਆ ਤੇ ਬਸ ਬਾਣੀ ਪੜ੍ਹੀ ਜਾਂਦੇ ਆ, ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿਨਾਮ ਹੀ ਕਰੀ ਜਾਂਦੇ ਆ। ਬਹੁਤ ਵਧੀਆ ਜਗ੍ਹਾ ਤੇ ਮੈਂ ਤਾਂ ਆਪਦੀ ਜ਼ਿੰਦਗੀ ਦੇ ਵਿੱਚ ਦੇਖਿਆ ਵੀ ਇੱਥੇ ਦਸ ਬਾਰਾਂ ਸਾਧੂ ਦੇਖੇ ਆਏ। ਤੇ ਚਲੋ ਮਹਾਰਾਜ ਕਿਰਪਾ ਕਰੇ ਇਹਨਾਂ ਤੇ ਵੀ, ਅਸੀਂ ਤਾਂ ਕਹਿੰਦੇ ਇੱਥੇ ਰਹਿਣ ਇਹ ਤੇ ਜਗ੍ਹਾ ਨੂੰ ਲਾਉਣ ਭਾਗ, ਤੇ ਸੰਗਤ ਆਵੇ ਇਹਨਾਂ ਨੂੰ ਨਮਸਕਾਰਾਂ ਕਰੇ, ਨਾਲੇ ਬਾਬੇ ਦੀ ਜਗ੍ਹਾ ਨੂੰ ਕਰੇ। ਬਾਬਾ ਜੀ ਆਪ ਹੀ ਲਿਆਉਂਦਾ ਬੰਦੇ ਆਪਦੇ ਵਰਗੇ। ਜਮਾਂ ਮਹਾਤਮਾ ਹੀ ਆ ਇੱਕ ਕਿਸਮ ਦਾ। ਚੜ੍ਹਦੀ ਕਲਾ ਰੱਖੇ ਤੇ ਐਂ ਜਗ੍ਹਾ ਨੂੰ ਉੱਚੀ ਸੁੱਚੀ ਸ਼ਾਨ ਬਖਸ਼ੇ ਵਾਹਿਗੁਰੂ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੰਦਰੁਸਤੀ ਬਖਸ਼ੇ ਸਾਰਿਆਂ ਨੂੰ। ਸ਼ਾਬਾਸ਼ ਸ਼ਾਬਾਸ਼, ਇਹ ਠੀਕ ਆ ਵਾ। ਇਸ ਵੇਲੇ ਹੁਣ ਠਾਇਆ ਬਾਬਾ ਜੀ ਨੂੰ, ਪਰਕਰਮਾ ਕਰਕੇ ਉੱਠਦੇ ਆ। ਜਦੋਂ ਵੀ ਉੱਠਦੇ ਫਿਰ ਪਰਕਰਮਾ ਕਰਨੀ ਆ, ਪਰਕਰਮਾ ਕਰਕੇ ਫੇਰ ਆਉਂਦੇ ਆ ਥੱਲੇ। ਤਾਂ ਅਸੀਂ ਅੱਜ ਇਹਨਾਂ ਦੀ ਵੀਡੀਓ ਬਣਾਈ ਆ। ਇੱਥੇ ਰਹਿਣ ਲੱਗ ਗਏ ਹੁਣ ਬਾਬਾ ਜੀ, ਸਾਨੂੰ ਵੀ ਬੇਫਿਕਰੀ ਹੋ ਗਈ। ਚੱਲ ਜਗ੍ਹਾ ਤੇ ਜਿੰਨਾ ਚਿਰ ਸਾਧੂ ਨਾ ਨਾ ਜਗ੍ਹਾ ਤੇ ਹੋਵੇ ਤੇ ਜਗ੍ਹਾ ਵੀ ਨਹੀਂ ਉਨਾ ਚਿਰ ਵਧੀਆ ਲੱਗਦੀ। ਆ ਸਾਰੀ ਜਗ੍ਹਾ ਦੇ ਵਿੱਚ ਦਿੰਦੇ ਆ ਗੇੜਾ ਇਹ। ਹਾਂ, ਸ਼ਾਬ ਸਾਧੂ ਕਰਮਾਂ ਨਾਲ ਮਿਲਦੇ ਆ, ਜੱਗ ਤੇ ਆਉਂਦੇ ਆ ਸਾਧੂ, ਬਿਰਲੇ ਬਿਰਲੇ ਬਣਦੇ ਆ ਦੁਨੀਆ ਤੇ। ਅੱਗੇ ਤਾਂ ਪਹਿਲੀਆਂ 'ਚ ਬਹੁਤ ਸਾਧੂ ਬਣ ਜੇ, ਹੁਣ ਨਹੀਂ ਕੋਈ ਬਣਦਾ। ਹੁਣ ਹੁਣ ਸਮਾਂ ਆ ਗਿਆ ਹੋਰ, ਅੱਗੇ ਸੀਗਾ ਹੋਰ। ਅੱਗੇ ਆਪਣੇ ਜ਼ਿਮੀਂਦਾਰ ਵੀ ਬਣ ਜਾਂਦੇ ਸੀਗੇ, ਹੁਣ ਨਹੀਂ। ਹੁਣ ਤਾਂ ਉਹ ਬਣਦਾ ਜਿਹੜਾ ਬੰਦਾ ਪੂਰਾ ਵਾਹਿਗੁਰੂ ਨੂੰ ਭਾਉਂਦਾ ਵਾ। ਆਰੇ ਆਹ ਵੀ ਜਗ੍ਹਾ ਜਿਵੇਂ ਆ ਬਾਬੇ ਦੇ ਸਰੋਵਰ ਤੇ ਸਾਰੇ ਗੇੜਾ ਗੂੜਾ ਦਿੰਦੇ ਆ ਇਹ। ਸਾਰੀ ਜਗ੍ਹਾ ਨੂੰ ਚੈੱਕ ਕਰਿਆ ਟਿਕਾ ਕੇ ਇਹਨਾਂ ਨੇ ਜਮਾਂ, ਕਹਿੰਦੇ ਵੀ ਠੀਕ ਆ, ਇਕਾਂਤ ਜਗ੍ਹਾ ਬੜੀ ਵਧੀਆ, ਕੋਈ ਬੰਦਾ ਨਹੀਂ ਕਹਿੰਦੇ ਇੱਥੇ ਰਾਤ ਨੂੰ ਆਉਂਦਾ ਤੇ ਨਾ ਮੈਨੂੰ ਕੋਈ ਸਤਾਉਂਦਾ, ਤੇ ਮੈਂ ਇੱਥੇ ਬਾਣੀ ਪੜ੍ਹਦਾ ਬਹਿ ਕੇ ਇਹ ਰਾਤ ਨੂੰ।
ਕਈ ਵਾਰ ਤਾਂ ਬਿਨਾਂ ਲੀੜਿਆਂ ਤੋਂ ਹੀ ਬੈਠਾ ਹੁੰਦਾ ਇਹ, ਬਿਨਾਂ ਲੀੜਿਆਂ ਤੋਂ ਹੀ, ਉੱਤੇ ਲੀੜੇ ਲਏ ਤੋਂ ਹੀ। ਚਲੋ ਐਂ ਤਾਂ ਇਹ ਭਗਵੇਂ ਲੀੜੇ ਪਾ ਕੇ ਰੱਖਦਾ। ਕੋਈ ਨਹੀਂ, ਹੋਰ ਇਹਨਾਂ ਨੂੰ ਇੱਕ ਦੋ ਚੋਲੇ ਸਮਾ ਦਿੰਦੇ ਇੱਥੇ ਵਧੀਆ ਇਕਾਂਤ 'ਚ। ਕਹਿੰਦੇ ਜਗ੍ਹਾ ਬਾਹਲੀ ਵਧੀਆ ਇਹ ਇਕਾਂਤ ਵਾਲੀ, ਇੱਥੇ ਕੋਈ ਬੰਦਾ ਦੂਰ ਆ ਪਿੰਡ ਤੋਂ, ਕੋਈ ਬੰਦਾ ਆ ਕੇ ਸਤਾਉਂਦਾ ਨਹੀਂ ਗਾ। ਜਿੰਨਾ ਚਿਰ ਨਾਮ ਲੈਣਾ ਪੂਰਾ ਚੜ੍ਹਦੀ ਕਲਾ ਨਾਲ ਬੈਠੇ ਲਈ ਜਾਂਦੇ ਆ। ਚੰਨਾ ਸਾਡਾ ਇੱਥੇ ਆ ਕੇ ਇਹਨਾਂ ਨੇ ਇਹਨੇ ਪੂਰੀ ਸੇਵਾ ਕਰਦਾ ਚਾਹ ਪਾਣੀ ਦੀ ਇਹਨਾਂ ਦੀ, ਪ੍ਰਸ਼ਾਦਾ ਪਾਣੀ ਇਹ ਛਕਾਉਂਦਾ ਬਾਬਿਆਂ ਨੂੰ। ਆਈਂ ਇੱਥੇ ਚਲੋ ਖੁਸ਼ੀਆਂ ਦੇ ਨਾਲ ਸੰਗਤ ਰਹੀ ਜਾਂਦੀ ਆ ਅਤੇ ਅਸੀਂ ਵੀ ਇੱਥੇ ਵੇਲੇ ਕੁ ਵੇਲੇ ਆ ਜਾਂਦੇ ਹਾਂ। ਸਾਧ ਸੰਗਤ ਚੱਲ ਬਾਬੇ ਦੇ ਘਰੇ ਆ ਕੇ ਇੱਥੇ ਰੌਣਕਾਂ ਇਹਦੇ ਹੋਰ ਆ ਜਾਂਦੇ ਆ ਬੰਦੇ ਇੱਕ ਦੋ। ਚੱਲ ਮਹਾਰਾਜ ਤੰਦਰੁਸਤੀ ਬਖਸ਼ੇ ਸਾਰੇ ਨਗਰ ਨੂੰ। ਦੇਸਾਂ ਵਿਦੇਸਾਂ ਜਿੰਨਾ ਸਾਡੇ ਬੱਚੇ ਬੰਦੇ ਗਏ ਆ ਵੀਰ ਸਾਡੇ, ਸਾਰਿਆਂ ਨੂੰ ਵਾਹਿਗੁਰੂ ਤੰਦਰੁਸਤੀ ਵਾਸਤੇ ਜਗ੍ਹਾ 'ਚ ਖੜ੍ਹੇ ਤੰਦਰੁਸਤੀ ਬਖਸ਼ ਮੰਗਦੇ ਆ। ਨਗਰ 'ਤੇ ਮਿਹਰ ਭਰਿਆ ਸਿਰ 'ਤੇ ਹੱਥ ਰੱਖੇ। ਇਹ ਜਗ੍ਹਾਵਾਂ ਤਾਂ ਹੀ ਸੋਹਣੀਆਂ ਲੱਗਦੀਆਂ ਜੇ ਇੱਥੇ ਜੀਵ ਵੱਧ ਤੋਂ ਵੱਧ ਆਉਣ ਅਤੇ ਨਮਸਕਾਰਾਂ ਕਰਨ। ਸਾਧੂ ਵੀ ਫੇਰ ਹੀ ਚਾਹੁੰਦੇ ਆ, ਤਾਂ ਹੀ ਤਾਂ ਮਹਾਰਾਜ ਨੇ ਕਿਹਾ ਵੀ ਸੰਗਤ ਇੱਕੀ ਵਿੱਚ ਵਿਸਵੇ, ਅਸੀਂ ਵੀਹ ਵਿਸਵੇ।